ਯੁੱਧ ਨਸ਼ਿਆਂ ਵਿ-ਰੁੱ-ਧ। ਇੱਥੇ ਇਹ ਮੁਹਿੰਮ ਸਿਰਫ ਆਮ ਲੋਕਾਂ ਤੱਕ ਹੀ ਸੀਮਿਤ ਹੈ। ਇਸ ਦੀ ਇੱਕ ਵੀਡੀਓ ਦਿਖਾਉਣ ਜਾ ਰਹੇ ਹਾਂ। ਇੱਥੇ ਇੱਕ ਪੁਲਿਸ ਵਾਲਾ ਹੀ ਸਰਕਾਰ ਦੀਆਂ ਅਤੇ ਇਸ ਮੁਹਿੰਮ ਦੀਆਂ ਧੱਜੀਆਂ ਉਡਾਉਂਦਾ ਨਜ਼ਰ ਆ ਰਿਹਾ ਹੈ। ਕੀ ਹੁਣ ਪੁਲਿਸ ਇਸ ਮੁਲਾਜ਼ਮ ਉੱਤੇ ਕੋਈ ਕਾਰਵਾਈ ਕਰੇਗੀ? ਇਸ ਵੀਡੀਓ ਬਾਰੇ ਤੁਹਾਡੇ ਆਪਣੇ ਵਿਚਾਰ ਕੀ ਨੇ, ਕਮੈਂਟਾਂ ਰਾਹੀਂ ਜ਼ਰੂਰ ਦੱਸੋ। ਧੰਨਵਾਦ। ਜਿਵੇਂ ਤੁਸੀਂ ਪਹਿਲੇ ਸੁਣਿਆ ਹੈ ਕਿ ਉਲਟੀ ਵਾੜ ਖੇਤਾਂ ਨੂੰ ਖਾਏ। ਦੋਸਤੋ, ਜਿੱਥੇ ਸਰਕਾਰ ਨੇ ਇੱਕ ਮੁਹਿੰਮ ਚਲਾਈ ਹੋਈ ਹੈ ਯੁੱਧ ਨਸ਼ਿਆਂ ਵਿ-ਰੁੱ-ਧ, ਉੱਥੇ ਇਹ ਮੁਹਿੰਮ ਸਿਰਫ ਆਮ ਲੋਕਾਂ ਤੱਕ ਹੀ ਸੀਮਿਤ ਹੈ। ਇਸ ਦੀ ਇੱਕ ਵੀਡੀਓ ਦਿਖਾਉਣ ਜਾ ਰਹੇ ਹਾਂ, ਜਿੱਥੇ ਇੱਕ ਪੁਲਿਸ ਵਾਲਾ ਹੀ ਸਰਕਾਰ ਦੀਆਂ ਅਤੇ ਇਸ ਮੁਹਿੰਮ ਦੀਆਂ ਧੱਜੀਆਂ ਉਡਾਉਂਦਾ ਨਜ਼ਰ ਆ ਰਿਹਾ ਹੈ। ਪੁਲਿਸ ਵਾਲੇ ਆਮ ਲੋਕਾਂ ਤੇ ਪੀਲਾ ਪੰਜਾ ਚਲਾਉਂਦੇ ਤੁਸੀਂ ਦੇਖੇ ਹੋਣਗੇ। ਕੀ ਹੁਣ ਪੁਲਿਸ ਇਸ ਮੁਲਾਜ਼ਮ ਉੱਤੇ ਕੋਈ ਕਾਰਵਾਈ ਕਰੇਗੀ? ਇਹ ਸਵਾਲ ਹੈ ਸਰਕਾਰਾਂ ਉੱਤੇ। ਕਾਨੂੰਨ ਦੇ ਰਖਵਾਲੇ ਹੀ ਕਾਨੂੰਨ ਤੋੜਨ ਲੱਗ ਜਾਣ ਤੇ ਫਿਰ ਤੁਸੀਂ ਵੀ ਸੋਚ ਸਕਦੇ ਹੋ ਕੀ ਬਣੇਗਾ ਸਾਡੇ ਪੰਜਾਬ ਦਾ। ਸਰਕਾਰ ਬਹੁਤ ਵੱਡੇ ਵੱਡੇ ਦਾਅਵੇ ਕਰਦੀਆਂ ਨੇ ਕਿ ਅਸੀਂ ਨਸ਼ੇ ਨੂੰ ਠੱਲ੍ਹ ਪਾ ਰਹੇ ਹਾਂ, ਪਰ ਅਸਲ ਸੱਚਾਈ ਤੁਹਾਡੇ ਸਭ ਦੇ ਸਾਹਮਣੇ ਹੈ। ਇਸ ਵੀਡੀਓ ਬਾਰੇ ਤੁਹਾਡੇ ਆਪਣੇ ਵਿਚਾਰ ਕੀ ਨੇ, ਕਮੈਂਟਾਂ ਰਾਹੀਂ ਜ਼ਰੂਰ ਦੱਸੋ। ਅਗਰ ਇਹ ਵੀਡੀਓ ਤੁਹਾਨੂੰ ਵਧੀਆ ਲੱਗੇ ਤੇ ਸ਼ੇਅਰ ਕਰੋ। ਧੰਨਵਾਦ।